ਪ੍ਰਗਟ ਸਿੰਘ ਨੇ ਆਪਣੇ ਨਾਲ ਬਿਠਾਏ ਹੋਏ ਸੀ ਹੋਰ ਵੀ ਐਮਐਲਏ, ਬਰਿੰਦਰ ਸਿੰਘ ਵੀ ਸੀ ਯੂਥ ਵਾਲੇ, ਔਰ ਕਿੱਕੀ ਢਿੱਲੋਂ ਬੈਠੇ ਸੀ, ਕੁਸ਼ਲਦੀਪ ਸਿੰਘ, ਹੋਰ ਵੀ ਬੈਠੇ ਸੀ ਕੁਝ ਆਗੂ। ਪ੍ਰੈਸ ਕਾਨਫਰੰਸ ਉਹਨਾਂ ਕੀਤੀ ਆ। ਉਹਨਾਂ ਦਾ ਸਿੱਧਾ ਦੋਸ਼ ਹੈ ਕਿ ਇਹ ਜਿਹੜੇ ਚਾਰਜ ਸ਼ੀਟਾਂ ਦਾਖਲ ਹੋਈਆਂ ਨੇ, ਜਦੋਂ ਕੇਸ ਦੀ ਜਾਂਚ ਲਗਭਗ ਹੋ ਗਈ, ਉਸ ਤੋਂ ਬਾਅਦ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੱਤੀ ਗਈ ਸਰਕਾਰ ਵੱਲੋਂ? ਹੁਣ ਤੱਕ ਸਰਕਾਰ ਬੋਲੀ ਨਹੀਂ, ਸਾਨੂੰ ਨਹੀਂ ਪਤਾ ਕਿ ਸਰਕਾਰ ਨੇ ਹੁਣ ਤੱਕ ਦਿੱਤੀ ਹੈ ਨਹੀਂ ਦਿੱਤੀ। ਲੇਕਿਨ ਜੇ ਅਸੀਂ ਪ੍ਰਗਟ ਸਿੰਘ ਦੇ ਸ਼ਬਦਾਂ ਤੇ ਹੀ ਜਾਈਏ ਔਰ ਇਹ ਮੰਨ ਲਈਏ ਕਿ ਸਰਕਾਰ ਨੇ ਇੱਥੇ ਅਵੇਸਲਾਪਨ ਦਿਖਾਇਆ, ਤਾਂ ਕੁਦਰਤੀ ਤੌਰ ਤੇ ਸਵਾਲ ਤਾਂ ਉੱਠਣਗੇ ਕਿ ਤੁਹਾਡਾ ਕੀ ਲੈਣ ਦੇਣਾ, ਤੁਸੀਂ ਕਿਉਂ ਰੋਕਦੇ ਹੋ, ਤੁਸੀਂ ਚੀਜ਼ਾਂ ਕਿਉਂ ਨਹੀਂ ਕਲੀਅਰ ਕਰਦੇ? ਕਿਸੇ ਨੂੰ ਕੋਈ ਇਹਦੇ ਨਾਲ ਨੁਕਸਾਨ ਹੁੰਦਾ ਹੋਊਗਾ ਤਾਂ ਕੋਈ ਹੋਰ ਪਾਰਟੀ ਹੋਊਗੀ, ਪਿਛਲੇ ਸਮੇਂ 'ਚ ਜਿਹੜੇ ਲੋਕ ਰਹੇ ਉਹਨਾਂ ਦਾ ਹੋਊਗਾ, ਤੁਹਾਡਾ ਕੀ ਇਹਦੇ 'ਚ, ਤੁਸੀਂ ਕਿਉਂ ਨਹੀਂ ਕਰ ਰਹੇ? ਜੇ ਪ੍ਰਗਟ ਸਿੰਘ ਦੀ ਗੱਲ ਨੂੰ ਸੱਚ ਮੰਨ ਲਈਏ ਤੇ ਫਿਰ ਨਾਲ ਹੀ ਉਹਨਾਂ ਮੰਗ ਵੀ ਕਰਤੀ ਕਿ ਅਕਾਲ ਤਖਤ ਦੇ ਜਥੇਦਾਰ ਇੰਟਰਫੇਰੈਂਸ ਕਰਨ, ਉਹ ਇਹਨਾਂ ਨੂੰ ਸੱਦਣ, ਤਲਬ ਕਰਨ ਕਿ ਤੁਸੀਂ ਕਿਉਂ ਨਹੀਂ ਦਿੱਤੀ ਇਹ ਪ੍ਰਵਾਨਗੀ।
ਬਿਲਕੁਲ, ਇਹ ਗੱਲ ਇਕੱਲੀ ਪ੍ਰਗਟ ਸਿੰਘ ਨੇ ਨਹੀਂ, ਇਹ ਤੋਂ ਪਹਿਲਾਂ ਵੀ ਕੁਝ ਲੀਡਰ ਆਪੋਜੀਸ਼ਨ ਦੇ ਕਹਿੰਦੇ ਰਹੇ ਨੇ ਵੀ ਜੇ ਇੰਨੀ ਉਹ ਗੱਲ ਸੀ ਤਾਂ ਤੁਸੀਂ ਕਸਟੋਡੀਅਲ ਹਿਰਾਸਤੀ ਪੁੱਛਗਿੱਛ ਜਿਹੜੀ ਹੈ ਉਹਦੀ ਮਨਜ਼ੂਰੀ ਕਿਉਂ ਨਹੀਂ ਦਿੱਤੀ, ਕਿਉਂਕਿ ਸਟੇਟ ਨੇ ਮਨਜ਼ੂਰੀ ਦੇਣੀ ਹੁੰਦੀ ਹੈ। ਐਸਆਈਟੀ ਦੇ ਵੀ ਲੀਡਰ ਗਾਹੇ ਬਗਾਹੇ ਕਿਤੇ ਨਾ ਕਿਤੇ ਗੱਲ ਇਹ ਹੁੰਦੀ ਰਹੀ ਹੈ ਕਿ ਸਟੇਟ ਨੇ ਅਪਰੂਵ ਨਹੀਂ ਕੀਤਾ ਕਿ ਉਹਨਾਂ ਤੋਂ ਪੁੱਛਿਆ ਜਾਏ। ਈਵਨ ਜਿਹੜਾ ਖਟੜੇ ਹੋਣੀ ਨੇ ਜਦੋਂ ਜਥੇਦਾਰ ਨੂੰ ਮਿਲ ਕੇ ਆਏ ਨੇ, ਉਹਨਾਂ ਨੇ ਪਹਿਲਾਂ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਬੁਰਜ ਜਵਾਹਰ ਕੇ ਤੋਂ ਸਰੂਪ ਚੋਰੀ ਹੁੰਦਾ ਤੇ ਉਦੋਂ ਬਾਅਦ ਉਹ ਕਹਿੰਦੇ ਸੀ ਬਹੁਤ ਛੇਤੀ ਉੱਥੇ ਪਹੁੰਚ ਗਏ ਸੀ ਇੱਕ ਸਟੈਪ ਅੱਗੇ, ਤੇ ਉਦੋਂ ਬਾਅਦ ਸਾਨੂੰ ਰੁਕਣ ਲਈ ਕਹਿ ਦਿੱਤਾ ਗਿਆ, ਜਿੱਥੇ ਅੱਗੇ ਗੱਲ ਜਾ ਰਹੀ ਸੀ ਕਿ ਸੈਂਕਸ਼ਨ ਉੱਥੋਂ ਮਿਲਣੀ ਹੈ। ਇਹਦਾ ਮਤਲਬ ਕੱਲਾ ਇਹ ਨਹੀਂ ਭਗਵੰਤ ਮਾਨ ਸਰਕਾਰ ਨੇ ਨਹੀਂ ਦਿੱਤੀ, ਉਹ ਸਾਰੀਆਂ ਸਰਕਾਰਾਂ ਨੇ ਨਹੀਂ ਦਿੱਤੀ ਅੱਗੇ ਤੋਂ ਅੱਗੇ। ਪਰ ਕਿਉਂਕਿ ਬਾਕੀ ਸਰਕਾਰਾਂ ਨੂੰ ਤਾਂ ਦੇਖੋ ਅਕਾਲੀਆਂ ਨੇ ਜੇ ਨਹੀਂ ਦਿੱਤੀ ਤੇ ਉਹਨਾਂ ਨੂੰ ਲਾਸ ਹੋ ਗਿਆ, ਸਭ ਦੇ ਸਾਹਮਣੇ ਹੈ ਉਹਨਾਂ ਦਾ ਤਾਂ ਸਿਚੁਏਸ਼ਨ। ਬਾਕੀ ਹੋਰ ਵੀ ਕਈ ਕਾਰਨ ਨੇ, ਇਹ ਵੀ ਇੱਕ ਮੁੱਦਾ ਹੈਗਾ। ਉਹਨਾਂ ਨੂੰ ਪੋਲੀਟੀਕਲੀ ਉਹਦੀ ਸਜ਼ਾ ਮਿਲ ਗਈ ਇੱਕ ਲੈਵਲ ਦੀ, ਕਿਉਂਕਿ ਐਡੀ ਮਜ਼ਬੂਤ ਪਾਰਟੀ, ਲੋਕ ਬਿਲਕੁਲ ਉਹਦੇ ਖਿਲਾਫ ਵੱਡੇ ਪੱਧਰ ਤੇ ਹੋ ਗਏ ਸੀਗੇ, ਚੋਣਾਂ ਦਾ ਰਿਜ਼ਲਟ ਦਾ ਨਤੀਜਾ ਦੱਸਦਾ। ਫਿਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ, ਔਰ ਇਹ ਵੀ ਪ੍ਰਗਟ ਸਿੰਘ ਨੇ ਕਿਹਾ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਕੈਪਟਨ ਅਮਰਿੰਦਰ ਸਿੰਘ ਤੇ ਵੀ ਇਹ ਦਬਾਅ ਸੀਗਾ ਵੀ ਤੁਸੀਂ ਇਹ ਕਰੋ। ਉਹਨਾਂ ਨੇ ਕੁਝ ਗੱਲਾਂ ਤਾਂ ਕੀਤੀਆਂ ਪਰ ਇਹ ਨਹੀਂ ਕੀਤੀ। ਇਹ ਵੀ ਇੱਕ ਵੱਡਾ ਕਾਰਨ ਸੀ ਕਹਿੰਦੇ ਅਮਰਿੰਦਰ ਸਿੰਘ ਦੀ ਕੁਰਸੀ ਜਾਣ ਦਾ। ਤੇ ਹੇਠੋਂ ਦਬਾਅ ਪਿਆ ਕਿ ਫਿਰ ਅਸੀਂ ਕਿਵੇਂ ਜਾਵਾਂਗੇ ਚੋਣਾਂ ਚ ਅਗਲੀਆਂ ਚ, ਕਿਹੜਾ ਮੂੰਹ ਲੈ ਕੇ ਜਾਵਾਂਗੇ ਜਦੋਂ ਅਸੀਂ ਬਰਗਾੜੀ ਮੋਰਚੇ 'ਚ ਜਾ ਕੇ ਵੀ ਇਹ ਸਾਰਾ ਕੁਝ ਕੀਤਾ ਹੈ, ਤਿੰਨ ਤਿੰਨ ਚਾਰ ਚਾਰ ਮਿਨਿਸਟਰ ਜਾਂਦੇ ਰਹੇ ਉੱਥੇ, ਉਹਨਾਂ ਨੂੰ ਵਾਅਦਾ ਕਰਕੇ ਚੁਕਵਾਇਆ ਮੋਰਚਾ, ਤੇ ਜੇ ਅਸੀਂ ਹੁਣ ਨਹੀਂ ਕਰਦੇ ਤਾਂ ਤੁਸੀਂ ਦੱਸੋ ਫਿਰ ਕੀ ਕਰਾਂਗੇ। ਤੇ ਚੰਨੀ ਨੂੰ ਕਹਿੰਦੇ ਟਾਈਮ ਹੀ ਥੋੜਾ ਮਿਲਿਆ ਉਹਨਾਂ ਕੁ, ਤੇ ਇਸੇ ਕਰਕੇ ਹੁਣ ਇਹਨਾਂ ਦੀ ਜ਼ਿੰਮੇਵਾਰੀ ਸੀ ਜਿਨ੍ਹਾਂ ਨੇ ਦੁਬਾਰਾ ਆਏ, ਔਰ ਉਹਨਾਂ ਨੇ ਕੇਜਰੀਵਾਲ ਉਹਨਾਂ ਦੀ ਉਹ ਵੀ ਦਿਖਾਈ, ਇੱਕ ਮਤਲਬ ਵੀਡੀਓ ਦਿਖਾਈ ਪ੍ਰੈਸ ਕਾਨਫਰੰਸ ਦੇ ਵਿੱਚ। ਵੀਡੀਓ ਇਸ ਕਰਕੇ ਦਿਖਾਈ ਕਿ ਕੇਜਰੀਵਾਲ ਉਹਨੇ ਕਹਿ ਰਹੇ ਨੇ ਵੀ ਹੁਣ ਕੋਈ ਗੱਲ ਹੀ ਨਹੀਂ, ਜਾਂਚ ਹੋ ਚੁੱਕੀ ਹੈ, ਨਿਸ਼ਾਨਦੇਹੀ ਹੋ ਚੁੱਕੀ ਹੈ ਕੌਣ ਦੋਸ਼ੀ ਨੇ, 48 ਘੰਟੇ ਦਾ ਕੰਮ ਹੈ, ਇਸ ਤੋਂ ਬਾਅਦ ਦਾ ਕੰਮ ਹੀ ਨਹੀਂ ਹੈ।
ਤੇ ਜਿਹੜਾ ਉਹ 48 ਘੰਟੇ ਦਾ ਕੰਮ ਹੈ ਉਹ 2.5 ਸਾਲਾਂ ਨੂੰ ਢੁੱਕ ਰਿਹਾ, ਤੇ ਇਹ ਕਿਉਂ ਹੈ? ਇਹ ਗੱਲ ਦਾ ਜਵਾਬ ਤਾਂ ਚੀਫ ਮਿਨਿਸਟਰ ਨੂੰ ਦੇਣਾ ਹੀ ਪਊਗਾ ਨਾ। ਜੇ ਕੇਜਰੀਵਾਲ ਤਾਂ ਜੇਲ੍ਹ ਚ ਅੰਦਰ ਨੇ, ਪਰ ਕੇਜਰੀਵਾਲ ਨੇ ਵੀ ਉਹਨਾਂ ਦੇ ਬਿਹਾਫ ਤੇ ਹੀ ਕਿਹਾ ਹੋਣਾ ਸਾਡੀ ਸਰਕਾਰ ਆਊਗੀ ਤੇ ਅਸੀਂ ਤਾਂ ਕਰਾਂਗੇ। ਔਰ ਜੇ ਇਹ ਨਹੀਂ ਦਿੱਤੀ ਤਾਂ ਇਹਦੇ ਪਿੱਛੇ ਰੀਜਨ ਕੀ ਹੈ? ਦੂਜਿਆਂ ਨੂੰ ਤਾਂ ਕੋਈ ਕਹਿੰਦਾ ਸੀ ਉਹਨੇ ਵੋਟ ਲਈ, ਤੀਜੇ ਨੇ ਕਿਸੇ ਕੁਛ ਕੀਤਾ, ਵੱਖ-ਵੱਖ ਰੀਜਨ ਹੋਣਗੇ। ਆਮ ਆਦਮੀ ਪਾਰਟੀ ਨੇ ਤਾਂ ਮੇਰੇ ਖਿਆਲ ਨਾਲ ਡੇਰੇ ਤੋਂ ਵੋਟ ਵੀ ਨਹੀਂ ਮੰਗੀ ਨਾ, ਇਹਨੂੰ ਤਾਂ ਲੋਕਾਂ ਨੇ ਦੂਜਿਆਂ ਦੀ ਨਾਰਾਜ਼ਗੀ ਕਰਕੇ ਜਿਤਾਤਾ, 92 ਜਿੱਤੇ ਇਹਨਾਂ ਨੇ, ਲੋਕਾਂ ਨੇ ਫਤਵਾ ਵੀ ਵੱਡਾ ਦਿੱਤਾ। ਤਾਂ ਇਹਨਾਂ ਤੋਂ ਉਮੀਦ ਸੀ, ਇਹਨਾਂ ਦੀ ਪੁਰਾਣੀ ਕੋਈ ਲੈਗੇਸੀ, ਪੁਰਾਣਾ ਕੋਈ ਬੈਗੇਜ, ਕੋਈ ਬੋਝ ਨਹੀਂ ਸੀਗਾ, ਫਰੈਸ਼ ਸੀਗੇ ਤੇ ਇਹ ਕਰ ਸਕਦੇ ਸੀਗੇ। ਔਰ ਹੁਣ ਅਗਲੀ ਗੱਲ ਇਹ ਹੈ ਕਿ ਜਿਹੜੀ ਉਹਨਾਂ ਨੇ ਇਹ ਡਿਮਾਂਡ ਕੀਤੀ ਹੈ ਕਿ ਜਥੇਦਾਰ ਸਾਹਿਬ ਨੂੰ ਸੱਦਣਾ ਚਾਹੀਦਾ ਚੀਫ ਮਿਨਿਸਟਰ ਨੂੰ। ਹੁਣ ਸਵਾਲ ਇਹ ਵੀ ਨਹੀਂ ਮੈਨੂੰ ਪਤਾ ਲੱਗਦਾ ਕਿ ਜਥੇਦਾਰ ਸਾਹਿਬ ਪੂਰਨ ਸਿੱਖ ਨੂੰ ਹੀ ਸੱਦ ਸਕਦੇ ਨੇ ਜਾਂ ਪਤਿਤ ਸਿੱਖ ਨੂੰ ਵੀ ਸੱਦ ਸਕਦੇ ਨੇ। ਪਹਿਲਾਂ ਇਹ ਵੀ ਤਾਂ ਕੁਝ ਮਾਮਲੇ ਹੋਣਗੇ ਹੀ ਨਾ, ਜੇ ਸੱਦ ਸਕਦੇ ਨੇ ਪਹਿਲਾਂ ਇਹ ਮਾਮਲਾ ਵੀ ਡਿਸਾਈਡ ਕਰਨਾ ਪਏਗਾ ਸਾਰਿਆਂ ਮਾਮਲਿਆਂ ਦੇ ਵਿੱਚ। ਮਤਲਬ ਜਿਹੜਾ ਅਸੀਂ ਪੰਜਾਬ 'ਚ ਇੱਕ ਗੱਲ ਚਲਾਈ ਆ ਨਾ ਵੀ ਬਾਕੀ ਤਾਂ ਸਹਿਜਧਾਰੀ ਹੁੰਦੇ ਨੇ, ਸਹਿਜਧਾਰੀ ਨਹੀਂ, ਜਿਹੜੇ ਬਾਕੀ ਬੰਦੇ ਹੁੰਦੇ ਨੇ ਉਹਨਾਂ ਨੂੰ ਪਤਿਤ 'ਚ ਗਿਣਿਆ ਜਾਂਦਾ, ਫਿਰ ਜਿਹੜੇ ਉਸ ਮਰਿਆਦਾ ਤੋਂ ਬਿਨਾਂ ਸਹਿਜਧਾਰੀ ਮਤਲਬ ਸਾਫ ਸੂਰਤ ਹੋਣੇ ਚਾਹੀਦੇ ਨੇ, ਦਾੜਾ ਕੇ ਅੰਮ੍ਰਿਤ ਨਾ ਵੀ ਛਕਿਆ ਹੋਵੇ ਉਹੀ ਸਿੱਖ ਮੰਨਿਆ ਜਾਂਦਾ ਤੇ ਬਾਕੀ ਨੂੰ ਪਤਿਤ ਦੇ ਕੈਟਾਗਰੀ 'ਚ। ਪਰ ਚਲੋ ਉਹ ਇੱਕ ਅਲੱਗ ਗੱਲ ਹੈ। ਜਦੋਂ ਆਪੋਜੀਸ਼ਨ ਇਹ ਮੁੱਦਾ ਉਠਾ ਰਹੀ ਹੈ ਤਾਂ ਇਸ ਮੁੱਦੇ ਤੇ ਇਹ ਜ਼ਰੂਰ ਗੱਲ ਬਣਦੀ ਹੈ ਕਿ ਪੰਜਾਬ ਸਰਕਾਰ, ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੀ ਸਥਿਤੀ ਜ਼ਰੂਰ ਸਪਸ਼ਟ ਕਰਨ। ਲੋਕ ਇਹ ਡਿਮਾਂਡ ਤਾਂ ਕਰਨਗੇ ਘੱਟੋ ਘੱਟ, ਕਿਉਂਕਿ ਚੁਣੇ ਹੋਏ ਨੁਮਾਇੰਦੇ ਜਿਹੜੇ ਡੈਮੋਕ੍ਰੇਸੀ 'ਚ ਨੇ ਉਹਨਾਂ ਨੇ ਲੋਕਾਂ ਦੀ ਕਚਹਿਰੀ 'ਚ ਤਾਂ ਜਾਣਾ ਹੀ ਹੈ। ਅਗਲੀਆਂ 4 ਬਾਈ ਇਲੈਕਸ਼ਨਾਂ ਤਾਂ ਹੁਣੇ ਆ ਰਹੀਆਂ ਨੇ, ਫਿਰ ਪੰਚਾਇਤ ਔਰ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨਾਂ ਤੇ ਮਿਊਨਿਸਪੈਲਿਟੀ ਦੀਆਂ ਇਲੈਕਸ਼ਨਾਂ ਆ ਰਹੀਆਂ ਨੇ, ਤੇ ਇਹਦਾ ਚੱਲਦੇ ਚੱਲਦੇ ਅੱਗੇ 2 ਸਾਲ ਨੂੰ ਕੀ ਜਾਂਦਾ ਹੈ, ਇਹ ਤਾਂ ਆ ਗਏ ਬਸ, ਫਿਰ ਤਾਂ ਅਸੈਂਬਲੀ ਇਲੈਕਸ਼ਨ ਆ ਗਈ, ਫਿਰ ਉਹਦਾ ਕੰਮ ਚੱਲ ਪਊਗਾ। ਇਸ ਲਈ ਜਵਾਬਦੇਹੀ ਤਾਂ ਬਣਦੀ ਹੋਇਆ ਕਿਸੇ ਨਾ ਕਿਸੇ ਰੂਪ 'ਚ।
ਜਵਾਬਦੇਹੀ ਬਣਦੀ ਹੈ। ਜਵਾਬਦੇਹੀ ਦਾ ਜੇ ਵਰਤਾਰਾ ਦੇਖਣਾ ਹੋਵੇ ਤਾਂ ਕੱਲ ਹੀ ਸੁਖਬੀਰ ਸਿੰਘ ਬਾਦਲ ਜਾ ਕੇ ਆਏ ਨੇ। ਜੇ ਮੁੱਖ ਮੰਤਰੀ ਦੇਖ ਰਹੇ ਹੋਣ, ਸਾਰਾ ਪੰਜਾਬ ਦੇਖ ਰਿਹਾ, ਪੂਰੀ ਸਿੱਖ ਕੌਮ ਦੇਖ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ 2015 ਦੇ ਵਿੱਚ ਜਿੱਥੇ-ਜਿੱਥੇ ਵੀ ਫਿਸਲੇ, ਜਿੱਥੇ-ਜਿੱਥੇ ਗਲਤੀ ਕੀਤੀ, ਅੱਜ ਤੱਕ ਭੁਗਤਣੀ ਪੈ ਰਹੀ ਹੈ। ਹੁਣ 9 ਸਾਲ ਬਾਅਦ ਵੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ ਔਰ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਰਾਹ ਕੀ ਮਿਲੇ। ਭਗਵੰਤ ਸਿੰਘ ਮਾਨ ਜਦੋਂ ਇਹ ਵਰਤਾਰੇ ਨੂੰ ਦੇਖ ਰਹੇ ਹੋਣਗੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਹੋਏਗੀ ਕਿ ਕਿਸ ਤਰੀਕੇ ਨਾਲ ਇਹ ਮਾਮਲਾ ਸਿਆਸਤ ਨੂੰ ਖਾ ਜਾਂਦਾ ਹੈ।